California 'ਚ ਰਹਿਣ ਵਾਲੇ ਲੋਕਾਂ ਦੇ ਲਈ ਇੰਸ਼ੋਰੈਂਸ ਨੂੰ ਲੈ ਕੇ ਕੋਈ ਬੜੀ ਅ, ਚੰਗੀ ਸਿਚੁਏਸ਼ਨ ਨਹੀਂ ਚੱਲ ਰਹੀ ਪਿਛਲੇ ਕਈ ਚਿਰ ਤੋਂ। ਅੱਜ California Department Of Insurance ਨੇ ਹਾਮੀ ਭਰ ਦਿੱਤੀ ਆ ਵੀ State Farm Insurance ਸਤਾਰਾਂ ਪਰਸੈਂਟ ਰੇਟ ਇਨਕਰੀਜ਼ ਪ੍ਰਪੋਜ਼ਲ ਜਿਹੜਾ ਆ ਉਹ ਅ, ਕਰੇਗੀ। ਸੋ ਕਹਿੰਦੇ ਵੀ ਅੱਜ ਪਹਿਲਾ ਦਿਨ ਹੀਅਰਿੰਗ ਦਾ ਖਤਮ ਹੋਇਆ ਹੈ, ਜੱਜ ਨੇ ਉਦਾਂ ਡਿਸਾਈਡ ਕਰਨਾ ਆ ਅ, ਵੀ ਰਿਕਮੈਂਡ ਰਿਕਮੈਂਡ ਕਰਨਾ ਹੈ ਜਾਂ ਨਹੀਂ ਰਿਕਮੈਂਡ ਕਰਨਾ, ਪਰ ਕਹਿੰਦੇ ਵੀ California Department Of Insurance ਤੇ ਸਟੇਟ ਫਾਰਮ ਦੋਨੋਂ ਆਪਸ ਦੇ ਵਿੱਚ ਇੱਕ ਹਿਸਾਬ ਦੇ ਨਾਲ ਮੰਨ ਗਏ ਆ ਵੀ ਅਸੀਂ ਸਤਾਰਾਂ ਪਰਸੈਂਟ ਰੇਟ ਇਨਕਰੀਜ਼ ਹੋਊਗਾ। ਅ, ਹਰਜੋਤ ਸਿੰਘ ਜੀ, ਹੁਣ ਤੁਸੀਂ ਇੰਸ਼ੋਰੈਂਸ ਦੇ ਨਾਲ ਲੰਮੇ ਚਿਰ ਤੋਂ ਜਿਹੜੇ ਆ ਜੁੜੇ ਆ, ਇੱਥੇ ਲੋਕਾਂ ਦੇ ਕੋਲ ਕੀ ਵਿਕਲਪ ਜਿਹੜਾ ਉਹ ਬਚਦਾ ਆ? ਕੀ ਕੋਈ ਹੋਰ ਕੰਪਨੀ ਵੱਲ ਜਿਹੜੇ ਸਟੇਟ ਫਾਰਮ ਦੇ ਆਲਰੇਡੀ ਚੱਲ ਰਹੇ ਉਹਨਾਂ ਨੂੰ ਦੇਖਣਾ ਚਾਹੀਦਾ ਆ, ਜਾਂ ਅ, ਚੁੱਪਚਾਪ ਹੁਣ ਇਸ ਨੂੰ ਜਿਹੜਾ ਉਹ ਲੋਕਾਂ ਨੂੰ ਸਹਿਣਾ ਪਊਗਾ? ਕੀ ਕੀ ਕੀਤਾ ਜਾ ਸਕਦਾ ਹੈ ਇਸ ਤੋਂ ਅੱਗੇ? ਤੁਹਾਡੀ ਕੀ ਇਸ ਦੇ ਵਿੱਚ ਇੰਸ਼ੋਰੈਂਸ ਦੇ ਪੱਖ ਤੋਂ ਕੀ ਰਾਏ ਹੈਗੀ ਆ?
ਇੰਸ਼ੋਰੈਂਸ ਜਿਹੜੇ California ਦੇ ਵਿੱਚ ਨਾ ਇਸ ਵੇਲੇ ਬਹੁਤ ਹਾਰਡ ਆ। ਅਹ ਬਹੁਤ ਵਾਰ ਸਾਨੂੰ ਵੀ ਕਾਲਾਂ ਆਉਂਦੀਆਂ ਵੀ ਭਾਈ ਅਸੀਂ ਸ਼ਾਪ ਅਰਾਊਂਡ ਕਰਦੇ। ਮੈਂ ਕਿਹਾ ਹੁਣ ਇਹ ਮੌਕਾ ਨਹੀਂ ਸ਼ਾਪ ਅਰਾਊਂਡ ਕਰਨ ਦਾ। ਮੈਜੋਰਟੀ ਦੇ ਵਿੱਚ ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਉਹ ਬਿਜ਼ਨਸ ਨਹੀਂ ਲਿਖ ਰਹੀਆਂ, ਕੋਈ ਨਾ ਕੋਈ ਬਹਾਨਾ ਲਾ ਦਿੰਦੀਆਂ ਵੀ ਤੁਹਾਡੀ ਰੂਫ ਪੁਰਾਣੀ ਆ, ਤੁਹਾਡੇ ਅਹ, ਜਿਹੜੀ ਮੇਨਟੇਨੈਂਸ ਗੁੱਡ ਨਹੀਂ ਹੈਗਾ, ਅਹ, ਘਰ ਓਲਡ ਆ, ਤੁਹਾਡਾ ਏਰੀਆ। ਕਈ ਨਵੇਂ ਟਾਊਨ ਬਣੇ ਆ, ਨਵੇਂ ਟਾਊਨਾਂ ਦੇ ਵਿੱਚ ਉਹ ਕਹਿ ਰਿਹਾ ਵੀ ਤੁਹਾਡਾ ਜਿਹੜਾ ਏਰੀਆ ਉਹ ਫਾਇਰ ਦੇ ਵਿੱਚ ਆ। ਜਿਸ ਤਰ੍ਹਾਂ ਐਗਜ਼ਾਮਪਲ ਦੇਵਾਂ, ਪਹਿਲਾਂ ਐਲਡੋਰਾਡੋ ਹਿੱਲ ਰੌਕਲੇਨ ਸੀ, ਹੁਣ ਜੋ ਬਹੁਤ ਸਾਰੇ ਜਿਹੜੇ ਸਾਡੇ ਸਰੋਤੇ ਆ ਉਹ ਜੇ ਰੋਜ਼ਵਿਲ ਏਰੀਆ 'ਚ ਰਹਿੰਦੇ, ਰੋਜ਼ਵਿਲ ਦੇ ਏਰੀਆ ਨੂੰ ਬਹੁਤ ਸਾਰੀਆਂ ਇੰਸ਼ੋਰੈਂਸ ਕੰਪਨੀਆਂ ਕਹਿੰਦੀਆਂ ਵੀ ਨਹੀਂ ਅਸੀਂ ਲਿਖਣੀ।
ਹੂੰ
ਕਲੋਵਿਸ ਏਰੀਆ 'ਚ ਕਈ ਨਵੀਆਂ ਡਿਵੈਲਪਮੈਂਟ ਆ, ਉਹ ਕਹਿੰਦੇ ਵੀ ਨਹੀਂ ਲਿਖਣੀਆਂ ਅਸੀਂ, ਇਹ ਫਾਇਰ ਵਾਲਾ ਏਰੀਆ। ਸੋ ਲਾਸ ਐਂਜਲਸ ਜੋ ਕੁਝ ਵਾਪਰਿਆ ਉਹ ਤੁਹਾਡੇ ਸਾਹਮਣੇ ਹੀ ਆ। ਇੰਸ਼ੋਰੈਂਸ ਬਸ ਇੱਕ ਤਰ੍ਹਾਂ ਦੇ ਨਾਲ ਜਿਹੜੇ ਪੋਲੀਟੀਸ਼ੀਅਨ ਆ ਉਹ ਸੀਰੀਅਸ ਨਹੀਂ ਹੈਗੇ, ਅਹ ਤੇ ਜਿਹੜੇ ਲੋਕ ਆ ਉਹ ਕੱਲੇ ਕੱਲੇ ਤੰਗ ਤਾਂ ਹੋ ਰਹੇ ਆ ਵੀ ਭਾਈ ਅਸੀਂ ਇੰਨਾ ਇੰਨਾ ਪ੍ਰੀਮੀਅਮ ਦੇ ਰਹੇ ਆ ਘਰਾਂ ਨੂੰ। ਰੀਅਲ ਸਟੇਟ ਮਾਰਕੀਟ ਤੇ ਬਹੁਤ ਇਹਦਾ ਵੱਡਾ ਅਸਰ ਪੈ ਰਿਹਾ, ਲੋਕਾਂ ਨੂੰ ਇੰਸ਼ੋਰੈਂਸ ਨਹੀਂ ਮਿਲ ਰਹੀ। ਪਰ ਅਹ, ਮੈਨੂੰ ਲੱਗਦਾ ਨਹੀਂ ਵੀ ਜਿਹੜੀ ਸਿਚੁਏਸ਼ਨ ਉਹ ਸੁਧਰੂਗੀ, ਅਹ, ਕਿਉਂਕਿ ਪਿਛਲੇ ਸਾਲ ਆਸ ਸੀ, ਪਰ ਜੋ ਨੁਕਸਾਨ ਬਿਲੀਅਨਸ ਆਫ ਡਾਲਰ the Las Angeles 'ਚ ਹੋਇਆ, ਉਦੋਂ ਬਾਅਦ ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਆ ਉਹ California ਦੇ ਵਿੱਚ ਆਪਣੇ ਜ਼ਿਆਦਾ ਪੈਰ ਪਸਾਰਨੇ ਨਹੀਂ ਚਾਹੁੰਦੀਆਂ ਹੈਗੀਆਂ।
ਜੀ, ਇਹ ਪਹਿਲਾਂ ਬਾਈ ਪਰਸੈਂਟ ਦੀ ਇਹਨਾਂ ਨੇ ਓਰੀਜਨਲੀ ਵਾਧਾ ਕਰਨ ਦੀ ਮੰਗ ਰੱਖੀ ਸੀ, ਪੰਜ ਪਰਸੈਂਟ ਘਟਾਤਾ ਹੈ ਤੇ ਹੁਣ ਸਤਾਰਾਂ ਪਰਸੈਂਟ ਦੇ ਉੱਤੇ ਆ, ਆ ਕਹਿੰਦੇ ਵੀ ਦੋਨੋਂ ਧਿਰਾਂ ਜਿਹੜੀਆਂ ਉਹ ਮੰਨੀਆਂ ਆ। ਸਟੇਟ ਫਾਰਮ ਜਿਹੜੇ ਇੰਸ਼ੋਰੈਂਸ ਕਮਿਸ਼ਨਰ ਅੱਜ ਕਹਿੰਦੇ ਵੀ ਇਸ ਨੂੰ ਹੁਣ ਹਰੀ ਝੰਡੀ ਅ, ਦੇ ਦਿੱਤੀ ਜਾਂਦੀ ਆ, ਜੋ ਕਿ ਅੰਦਰੂਨੀ ਰਿਪੋਰਟ ਆ ਵੀ ਇਹ ਮਿਲਣ ਜਾ ਰਹੀ ਆ। ਤਾਂ ਕਹਿੰਦੇ ਵੀ ਇਹਦੇ ਨਾਲ ਐਡੀਸ਼ਨਲ ਚਾਰ ਸੌ ਮਿਲੀਅਨ ਡਾਲਰ ਇਹਨਾਂ ਨੂੰ ਪ੍ਰੀਮੀਅਮਸ ਦੇ ਵਿੱਚ ਜਿਹੜਾ ਉਹ ਅ, ਆਵੇਗਾ, ਅ, ਪਰ ਨਾਲ ਦੇ ਨਾਲ ਉਹਨਾਂ ਲੋਕਾਂ ਦੇ ਲਈ ਬੜਾ ਔਖਾ ਜਿਹੜਾ ਉਹ ਹੋਊਗਾ, ਅ, ਕਿਉਂਕਿ ਹੁਣ ਹਰਜੋਤ ਸਿੰਘ ਜੀ, ਇੰਸ਼ੋਰੈਂਸ ਪ੍ਰੀਮੀਅਮ ਹੀ ਲੋਕਾਂ ਦੇ ਲਈ ਇੱਕ ਮਾਰਗੇਜ ਵਾਲਾ ਹਿਸਾਬ ਜਿਹੜਾ ਉਹ ਬਣੀ ਜਾ ਰਿਹਾ ਵੀ ਜਿਸ ਹਿਸਾਬ ਦੇ ਨਾਲ ਇਹ ਮਹਿੰਗੀ ਜਿਹੜੀ ਉਹ ਹੋ ਰਹੀ ਆ, ਬਿਜਲੀ ਆ ਤਾਂ ਮਹਿੰਗੀ ਹੋ ਰਹੀ ਆ, ਇੰਸ਼ੋਰੈਂਸ ਆ ਤਾਂ ਮਹਿੰਗੀ ਹੋ ਰਹੀ ਆ।
ਬਿਲਕੁਲ, ਬਹੁਤ।
ਹੋਮ ਓਨਰ ਬਣਨਾ ਅ, ਦੇ ਲਈ ਲੋਕਾਂ ਨੂੰ ਹੁਣ ਲੱਗਦਾ ਵੀ ਦੂਜੀ ਜੌਬ ਜਿਹੜੀ ਸਪੈਸ਼ਲ ਇੰਸ਼ੋਰੈਂਸ ਲਈ ਤੇ ਬਿਜਲੀ ਦਾ ਬਿੱਲ ਪੇ ਕਰਨ ਦੇ ਲਈ ਹੀ ਲੋਕਾਂ ਨੂੰ ਜਿਹੜੀ ਉਹ ਕਰਨੀ ਪੈ ਜਾਣੀ ਆ। ਇਹ ਸਿਚੁਏਸ਼ਨ ਜਿਹੜੀ ਉਹ ਬਣੀ ਆ। ਚਾਰ ਪੰਜ ਸੌ ਤੋਂ ਪੰਜ ਛੇ ਸੌ ਡਾਲਰ ਲੋਕਾਂ ਦਾ ਕਹਿ ਸਕਦੇ ਵੀ ਸਾਲ ਪਿੱਛੇ ਐਟਲੀਸਟ ਮਿਨੀਮਮ ਜਿਹੜਾ ਆ ਉਹ ਓਵਰਆਲ ਜਿਹੜਾ ਉਹ ਲੋਕਾਂ ਦਾ ਖਰਚਾ ਜਿਹੜਾ ਵਧਣ ਜਾ ਰਿਹਾ ਹੈਗਾ ਆ।